ਸ਼੍ਰੀ ਗੁਰੂ ਨਾਨਕ ਦੇਵ ਦੇ 556ਵਾਂ ਪ੍ਰਕਾਸ਼ ਪੁਰਬ ਤੇ ਅੱਜ ਗੁਰਦੁਆਰਾ ਸੱਤ ਕਰਤਾਰੀਆਂ ਵਿਖੇ ਕਿ ਛੇਵਾਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ ਵਾ। ਇਸ ਵਿੱਚ ਦੇਖੋ ਕਿ ਜਿਸ ਤਰ੍ਹਾਂ ਕੈਂਸਰ ਵਾਲੇ ਪੀੜਤ ਬੱਚੇ ਹੁੰਦੇ ਆ ਜਾਂ ਕਿਸੇ ਤਰ੍ਹਾਂ ਦਾ ਵੀ ਇਨਸਾਨ ਕੋਈ ਵੀ ਹੋਗਾ ਵਾ ਤੇ ਥੈਲਾਸੀਮੀਆ ਵਾਲੇ ਪੇਸ਼ੈਂਟ ਆ, ਉਹਨਾਂ ਵਾਸਤੇ ਖੂਨਦਾਨ ਕੈਂਪ ਲਗਾਇਆ ਗਿਆ। ਇਹ ਫ੍ਰੀ ਕੋਸਟਲੀ ਖੂਨਦਾਨ ਕੈਂਪ ਹੁੰਦਾ ਵਾ। ਦੇਖੋ ਕਿ ਇੱਥੇ ਅੱਜ ਖੂਨਦਾਨ ਦੇ ਕੈਂਪ ਵਿੱਚ ਵੀ ਕਾਫੀ ਮੇਰੇ ਵੀਰ ਭਰਾ ਸੱਜਣ ਦਾਨੀ ਅੱਜ ਖੂਨਦਾਨ ਕੈਂਪ ਵਿੱਚ ਪਹੁੰਚੇ ਆ, ਕਿ ਇੱਥੇ ਖੂਨਦਾਨ ਕਰਦੇ ਪਏ ਆ, ਕਿ ਸੰਗਤਾਂ ਦਾ ਕਾਫੀ ਸਹਿਯੋਗ ਮਿਲਦਾ ਪਿਆ ਵਾ। ਕਿ ਅੱਜ ਇੱਥੇ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਬੱਬੂ ਭਾਈ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਗਾ। ਉੱਥੇ ਵੇਖੋ ਸੰਗਤਾਂ ਦਾ ਵੀ ਕਾਫੀ ਸਹਿਯੋਗ ਮਿਲਦਾ ਪਿਆ ਵਾ। ਤੇ ਇੱਥੋਂ ਦੇ ਮੌਜੂਦ ਸੰਗਤਾਂ ਨਾਲ ਗੱਲਬਾਤ, ਸਿੰਘ ਬੱਬੂ ਭਾਈ ਨਾਲ ਗੱਲਬਾਤ ਕਰਨੇ ਆ। ਭਾਜੀ, ਵੈਸੇ ਤਾਂ ਤੁਹਾਨੂੰ ਚਲੋ ਹਰਮਿੰਦਰ ਸਿੰਘ ਦੇ ਨਾਂ ਤੇ ਘੱਟ ਜਾਂ ਬੱਬੂ ਭਾਈ ਦੇ ਨਾਂ ਤੇ ਸਾਰੇ ਜਾਣਦੇ, ਕਿਉਂਕਿ ਗੱਤਕਾ ਪਾਰਟੀ ਦੇ ਕਰਕੇ। ਤੇ ਦੇਖੀਏ ਸਰ, ਤੁਹਾਡੇ ਵੱਲੋਂ ਛੇਵਾਂ ਵਿਸ਼ਾਲ ਦਾਨ ਖੂਨਦਾਨ ਕੈਂਪ ਲਗਾਇਆ ਗਿਆ ਵਾ ਤੇ ਸੰਗਤਾਂ ਦਾ ਕਾਫੀ ਉਤਸ਼ਾਹ ਵੇਖਣ ਨੂੰ ਮਿਲਿਆ ਕਿ ਸੰਗਤਾਂ ਕਾਫੀ ਖੂਨਦਾਨ ਦੇਣ ਪਹੁੰਚੀਆਂ ਵਾ। ਕੀ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 556ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਛੇਵਾਂ ਵਿਸ਼ਾਲ ਖੂਨਦਾਨ ਕੈਂਪ, ਜੋ ਕਿ ਗੁਰਦੁਆਰਾ ਸਤਿਕਰਤਾਰੀਆਂ ਸਾਹਿਬ ਵਿਖੇ ਹਰ ਸਾਲ ਲਗਾਇਆ ਜਾਂਦਾ ਹੈ। ਸੰਗਤਾਂ ਨੂੰ ਮੈਂ ਇਹੋ ਸੰਦੇਸ਼ ਦੇਣਾ ਚਾਹੁੰਦਾ ਕਿ ਆਪਣੇ ਜਿਹੜੇ ਥੈਲਾਸੀਮੀਆ ਪ੍ਰਭਾਵਿਤ ਬੱਚੇ ਨੇ, ਉਹਨਾਂ ਨੂੰ ਇਸ ਚੀਜ਼ ਦੀ ਦੇਖੋ ਹਰ ਮਹੀਨੇ ਦੋ ਜਾਂ ਤਿੰਨ ਵਾਰੀ ਬਲੱਡ ਦੀ ਜ਼ਰੂਰਤ ਹੁੰਦੀ ਹੈ। ਇਹਨਾਂ ਬੱਚਿਆਂ ਵਾਸਤੇ ਆਪਣੇ ਸ਼ਹਿਰ ਵਾਸੀਆਂ ਨੂੰ ਅੱਗੇ ਆਉਣਾ ਚਾਹੀਦਾ ਹੈ।
ਦੇਖੀਏ ਕਿ ਸਰ, ਕਿ ਥੈਲਾਸੀਮੀਆ ਜਾਂ ਕੈਂਸਰ ਵਾਲੇ ਪੀੜਤ ਬੱਚਿਆਂ ਨੂੰ ਜਾਂ ਇਸ ਤੋਂ ਇਲਾਵਾ ਹੋਰ ਕੋਈ ਵੀ ਖੂਨ ਇਹ ਲੈ ਸਕਦਾ ਹੈ?
ਦੇਖੋ ਜੀ, ਇਹ KVI blood ਸੰਸਥਾ ਜਿਹੜੀ ਹੈਗੀ ਆ, ਡੋਨੇਟ ਸੁਸਾਇਟੀ ਹੈ ਜਿਹੜੀ, ਇਹ ਥੈਲਾਸੀਮੀਆ, ਕੈਂਸਰ ਤੇ ਪਿੰਗਲਵਾੜੇ ਦੇ ਪੇਸ਼ੈਂਟ ਜਿਹੜੇ ਆ, ਉਹਨਾਂ ਨੂੰ ਫ੍ਰੀ ਆਫ ਕੋਸਟ ਬਲੱਡ ਦਿੰਦੀ ਹੈ। ਪਲੱਸ ਇਹਦੇ ਨਾਲ 1000 ਰੁਪਏ ਦੇ ਕਰੀਬ ਫਿਲਟਰ ਇੱਕ ਲੱਗਦਾ, ਉਹ ਵੀ ਇਹ ਆਪਣੇ ਕੋਲ ਪ੍ਰੋਵਾਈਡ ਕਰਵਾ ਕੇ ਦਿੰਦੀ ਹੈ।
ਜਿੱਦਾਂ ਸਰ ਖੂਨਦਾਨ ਕਰਦੇ, ਜਿੱਦਾਂ ਕਿਸੇ ਨੂੰ ਕੋਈ ਜਾਂ ਸ਼ੂਗਰ ਵਾਲੇ ਪੇਸ਼ੈਂਟ ਹੋਵੇ, ਉਹਨਾਂ ਦਾ ਵੀ ਖੂਨਦਾਨ ਲਿਆ ਜਾਂਦਾ ਕਿ ਕਿਸੇ ਨੂੰ ਜਾਂ ਪ੍ਰੋਬਲਮ ਆਈ, ਉਹਨਾਂ ਦਾ ਵੀ ਕੀਤਾ ਜਾਂਦਾ ਹੈ?
ਦੇਖੋ ਜੀ, ਇਹ ਡਾਕਟਰਾਂ ਦੀ ਟੀਮ ਪੂਰੀ ਇਹ ਦੇਖਦੀ ਹੈ ਕਿ ਕਿਹੜਾ ਬਲੱਡ ਡੋਨੇਟ ਕਰ ਸਕਦਾ ਹੈ, ਜਾਂ ਕਿਸੇ ਨੇ ਟੈਟੂ ਬਣਾਇਆ ਹੋਏ, ਉਸ ਇਨਸਾਨ ਦਾ ਖੂਨ ਨਹੀਂ ਲੈਂਦੇ, ਤੇ ਜਾਂ ਤੇ ਕਿਸੇ ਨੂੰ ਕੋਈ ਬਿਮਾਰੀ, ਉਹ ਡਾਕਟਰ ਵਗੈਰਾ ਚੈੱਕਅਪ ਕਰਦੇ ਨੇ, ਫਿਰ ਉਹਨਾਂ ਦਾ ਖੂਨ ਡੋਨੇਟ ਕਰਾਇਆ ਜਾਂਦਾ ਹੈ।
ਧੰਨਵਾਦ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਇਹ ਆਪਣਾ ਸਰਦਾਰ ਹਰਮੰਦਰ ਸਿੰਘ ਜੀ ਨੇ, ਉਹ ਬਹੁਤ ਹੀ ਸੋਸ਼ਲ ਵਰਕਰ ਨੇ। ਉਹਨਾਂ ਦੇ ਨਾਲ ਉਹਨਾਂ ਦੀ ਟੀਮ, ਉਹਨਾਂ ਦੇ ਜਿਹੜੇ ਮੈਂ ਕਹਿ ਸਕਦਾ ਪੂਰੇ ਭਰਾ ਬਣ ਕੇ ਤੁਰਦੇ ਨੇ, ਉਹਦੇ ਚ ਮੇਰਾ ਵੀਰ ਜਤਿੰਦਰ ਜੀ ਵੀ ਨੇ। ਤੇ ਰੱਬ ਤੁਹਾਡਾ ਭਲਾ ਕਰੇ। ਮੈਂ ਇਹ ਦੱਸਣਾ ਚਾਹੁੰਦਾ ਤੁਹਾਡੇ ਮੀਡੀਆ ਰਾਹੀਂ ਥਾਣੀ, ਇਹ ਅੱਜ ਛੇਵਾਂ ਵਿਸ਼ਾਲ ਕੈਂਪ ਜਿਹੜਾ ਵਾ ਬਲੱਡ ਡੋਨੇਸ਼ਨ ਦਾ ਲਾਇਆ ਵਾ, ਇਹ ਉਹਨਾਂ ਨੂੰ ਖੂਨ ਜਾ ਰਿਹਾ ਵਾ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਲੋੜ ਆ, ਔਰ ਇਹ ਪ੍ਰੋਪਰ ਬਲੱਡ ਬੈਂਕ ਦੇ ਵਿੱਚ ਬਲੱਡ ਜਾਂਦਾ ਵਾ। ਔਰ ਇਹ ਇੱਕ ਮਨੁੱਖਤਾ ਦੀ ਜਿਹੜੀ ਸੇਵਾ ਵਾ, ਉਹ ਉਹਦੇ ਲਈ ਬਹੁਤ ਸੋਹਣਾ ਮੈਸੇਜ ਆ। ਇਹਦੇ 'ਚ ਆਪਣੇ ਨੂੰ ਕੋਈ ਪੈਸਾ ਧੇਲਾ ਦੇਣ ਦੀ ਲੋੜ ਨਹੀਂ ਆ, ਅਸੀਂ ਕਿਸੇ ਦੀ ਜਾਨ ਬਚਾ ਸਕਦੇ ਹਾਂ। ਔਰ ਇਹੋ ਜਿਹੀ ਜਿਹੜੀ ਸੇਵਾ ਵਾ, ਮੈਂ ਆਪਣੇ ਤੁਹਾਡੇ ਕੈਮਰਾ ਰਾਹੀਂ ਆਪਣੇ ਵੀਰਾਂ ਨੂੰ ਇਹੀ ਬੇਨਤੀ ਕਰਦਾ, ਜਿੰਨੇ ਵੱਧ ਤੋਂ ਵੱਧ ਸਾਡਾ ਯੂਥ ਆ, ਉਹਨਾਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਵਾ। ਜ਼ਿਆਦਾ ਕੁਛ ਨਹੀਂ ਤੇ ਸਾਲ 'ਚ ਇੱਕ ਵਾਰੀ ਬਲੱਡ ਡੋਨੇਟ ਕਰੋ, ਸੋ that ਸਾਡਾ ਖੂਨ ਕਿਸੇ ਦੇ ਕੰਮ ਆ ਜਾਏ, ਕਿਸੇ ਦੀ ਲਾਈਫ ਬਚ ਸਕੇ।
ਦੇਖੀਏ ਸਰ ਜੀ, ਪਿਛਲੇ ਨਾਲੋਂ ਐਤਕੀਂ ਤਿੰਨ ਗੁਣਾ ਜ਼ਿਆਦਾ ਸੰਗਤ ਖੂਨਦਾਨ ਕਰਨ ਆਈ ਹੈ ਤੇ ਕਈ ਸੰਗਤ ਡਰਦੀ ਵੀ ਖੂਨਦਾਨ ਦੇਣ ਨਾਲ ਸਾਨੂੰ ਕਮਜ਼ੋਰੀ ਆ ਜਾਂਦੀ, ਕੁਝ ਆ ਜਾਂਦੀ। ਉਹਨਾਂ ਜਿਨ੍ਹਾਂ ਨੂੰ ਦੇ ਡਰਦੇ, ਉਹਨਾਂ ਦੇ ਮਨ 'ਚ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਇਹ ਵੇਖੋ, ਉਹ ਤੇ ਇੱਕ ਫੋਬੀਆ ਹੋ ਜਾਂਦਾ ਬੰਦੇ ਨੂੰ, ਹਾਂ ਵੀ ਇਹ ਚੀਜ਼ ਹੈ ਵਾ, ਆਪਾਂ ਇਦਾਂ ਹੋ ਜਾਂਗੇ ਉਦਾਂ, ਪਰ ਇਹ ਸਭ ਚੀਜ਼ਾਂ ਤੇ ਕਰਨ ਤੋਂ ਬਾਅਦ ਪਤਾ ਚੱਲਦੀ ਹੈ ਨਾ, ਬਲੱਡ ਡੋਨੇਸ਼ਨ ਤੋਂ ਬਾਅਦ। ਨਾਲੇ ਇਹਨਾਂ ਦੀ ਬੈਕਅਪ ਟੀਮ ਹੈ, ਡਾਕਟਰਸ ਬੈਠੇ ਨੇ। ਜੇ ਮੰਨ ਲਓ ਕੋਈ ਬੰਦਾ ਫੇਡ ਹੋ ਜਾਂਦਾ ਹੈ ਜਾਂ ਇਸ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਬੈਕਅਪ ਤੇ ਟੀਮ ਬੈਠੀ ਹੈ, ਡਾਕਟਰਸ ਬੈਠੇ ਨੇ, ਸੀਨੀਅਰ ਡਾਕਟਰਸ ਨੇ, they will look after that. ਉਹ ਜਿਹੀ ਕੋਈ ਪ੍ਰੋਬਲਮ ਹੀ ਨਹੀਂ। ਪਰ ਫਿਰ ਵੀ ਹਿੰਮਤ ਕਰਨੀ ਚਾਹੀਦੀ ਹੈ, ਹਰ ਕਿਸੇ ਨੂੰ ਅੱਗੇ ਆਉਣਾ ਚਾਹੀਦਾ ਵਾ, ਇਹ ਉਪਰਾਲਾ ਜਿਹੜਾ ਵਾ ਇਹਦਾ ਹਿੱਸਾ ਬਣਨਾ ਚਾਹੀਦਾ ਵਾ। ਅਸੀਂ ਜੇ ਕਿਸੇ ਦੀ ਜਾਨ ਬਚਾ ਸਕਦੇ ਅਲ ਨੂੰ, ਤੇ ਪ੍ਰਮਾਤਮਾ ਸੱਚੇ ਪਾਤਸ਼ਾਹ ਹਮੇਸ਼ਾ ਹਰ ਕਿਸੇ ਨੂੰ ਵਾਧੇ ਪਾਵੇ ਜੀ।
ਸਰ, ਦੇਖੀਏ ਕਿ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ 556ਵੇਂ ਤੇ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਛੇਵਾਂ, ਭਾਈ ਸਾਹਿਬ ਭਾਈ ਹਰਮਿੰਦਰ ਸਿੰਘ ਵੱਲੋਂ, ਤੇ ਜਿਹੜੀਆਂ ਸੰਗਤਾਂ ਖੂਨਦਾਨ ਕਰਨ ਆਈਆਂ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ 556ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਛੇਵਾਂ ਵਿਸ਼ਾਲ ਖੂਨਦਾਨ ਕੈਂਪ ਅੱਜ ਲਗਾਇਆ ਗਿਆ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਗਤਕਾ ਸੁਸਾਇਟੀ ਬਟਾਲਾ ਵੱਲੋਂ, ਜਿਹਦੀ ਰਹਿਨੁਮਾਈ ਸਰਦਾਰ ਹਰਵਿੰਦਰ ਸਿੰਘ ਜੀ ਕਰ ਰਹੇ ਆ। ਇਹਨਾਂ ਨੇ ਬੜੀ ਮਿਹਨਤ ਕੀਤੀ ਹੈ, ਲਗਾਤਾਰ ਮਿਹਨਤ ਕਰ ਰਹੇ 5-6 ਸਾਲਾਂ ਤੋਂ, ਤੇ ਵੱਡੀ ਗਿਣਤੀ ਵਿੱਚ ਖੂਨਦਾਨ ਕਰਵਾ ਕੇ ਸੰਗਤਾਂ ਕੋਲੋਂ ਤੇ ਬਲੱਡ ਬੈਂਕ ਨੂੰ ਦੇ ਰਹੇ ਆ। ਇਹ ਜਿਹੜਾ ਖੂਨ ਅੱਜ ਇਕੱਠਾ ਕੀਤਾ ਗਿਆ, ਇਹ ਥੈਲਾਸੀਮੀਆ ਬਿਮਾਰੀ ਤੋਂ ਪੀੜਿਤ ਬੱਚਿਆਂ, ਪਿੰਗਲਵਾੜੇ ਦੇ ਮਰੀਜ਼ਾਂ ਅਤੇ ਕੈਂਸਰ ਦੇ ਰੋਗੀਆਂ ਨੂੰ ਮੁਫਤ ਦੇ ਕੇ ਉਹਨਾਂ ਦੀ ਕੀਮਤੀ ਜਾਨਾਂ ਜਿਹੜੀਆਂ ਬਚਾਉਣ ਵਿੱਚ ਅਸੀਂ ਮਿਹਨਤ ਕਰਨੇ ਆ, ਉਹ ਸਹਿਯੋਗ ਕਰ ਰਹੇ ਆ, ਤਾਂ ਜੋ ਇਹ ਲੋਕ ਜਿਨ੍ਹਾਂ ਦਾ ਕੋਈ ਵੀ ਨਹੀਂ ਹੈ ਸਹਾਰਾ, ਉਹਨਾਂ ਨੂੰ ਬਲੱਡ ਮਿਲੇ। ਥੈਲਾਸੀਮੀਆ ਦੇ ਬੱਚਿਆਂ ਨੂੰ ਤੇ ਖਾਸ ਕਰ ਇਹ ਗੱਲ ਹੈ ਕਿ ਉਹਨਾਂ ਨੂੰ ਹਰ ਹਫ਼ਤੇ ਬਾਅਦ ਜਾਂ 15 ਦਿਨ ਜਾਂ ਮਹੀਨੇ ਬਾਅਦ ਖੂਨ ਚੜ੍ਹਦਾ ਹੈ, ਤੇ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਆ ਉਹ ਇੰਨਾ ਇੰਤਜ਼ਾਮ ਨਹੀਂ ਕਰ ਸਕਦੇ। ਸੋ ਇਹਨਾਂ ਖੂਨਦਾਨ ਕੈਂਪਾਂ ਵਿੱਚ ਇਕੱਠਾ ਕੀਤਾ ਗਿਆ ਖੂਨ ਜਿਹੜਾ ਹੈ, ਉਹ ਉਹਨਾਂ ਬੱਚਿਆਂ ਨੂੰ ਬਿਲਕੁਲ ਪਹਿਲ ਦੇ ਆਧਾਰ ਤੇ ਦਿੱਤਾ ਜਾਂਦਾ, ਤਾਂ ਜੋ ਉਹਨਾਂ ਦੀਆਂ ਕੀਮਤੀ ਜਾਨਾਂ ਜਿਹੜੀਆਂ ਬਚ ਸਕਣ, ਉਹ ਸਮਾਜ ਦੇ ਵਿੱਚ ਤੰਦਰੁਸਤ ਹੋ ਕੇ ਵਿਚਰ ਸਕਣ।
ਡਾਕਟਰ ਸਾਹਿਬ, ਦੇਖੀਏ ਕਿ ਜਿਹੜੇ ਥੈਲਾਸੀਮੀਆ ਜਾਂ ਕੈਂਸਰ ਵਾਲੇ ਪੇਸ਼ੈਂਟ ਹੁੰਦੇ, ਜਿਹੜਾ ਥੈਲਾਸੀਮੀਆ ਵਾਲੇ ਪੇਸ਼ੈਂਟ ਦਾ ਖੂਨ ਮਹੀਨੇ ਬਾਅਦ ਦਿੱਤਾ ਜਾਂਦਾ, ਜਿਹੜਾ ਮੰਥਲੀ, ਉਹਨਾਂ ਦਾ ਕਿੱਦਾਂ ਘਟ ਜਾਂਦਾ ਹੈ? ਇਹ ਕਿਹੋ ਜਿਹੀ ਬਿਮਾਰੀ ਹੈ?
ਇਹਨਾਂ ਦੀ ਜੀਨ ਇਹ ਇੱਕ ਇਹੋ ਜਿਹੀ ਹੁੰਦੀ ਹੈ, ਇਹਨਾਂ ਦੇ ਪੇਰੈਂਟਸ ਤੋਂ, ਮਾਂ-ਬਾਪ ਤੋਂ ਇਹਨਾਂ ਨੂੰ ਇਹ ਬਿਮਾਰੀ ਮਿਲਦੀ ਹੈ। ਇਹ ਬਿਮਾਰੀ ਦੇ ਵਿੱਚ ਜਿਹੜੇ ਰੈੱਡ ਸੈੱਲ ਹੁੰਦੇ ਨੇ, ਬਣਨੋਂ ਹਟ ਜਾਂਦੇ ਨੇ, ਬਹੁਤ ਘਟ ਜਾਂਦੇ ਨੇ, ਜਿਸ ਦੇ ਕਾਰਨ ਇਹਨਾਂ ਨੂੰ 15 ਦਿਨ ਜਾਂ ਮਹੀਨੇ ਬਾਅਦ ਜਾਂ ਹਫ਼ਤੇ ਬਾਅਦ ਖੂਨ ਚੜਾਉਣਾ ਜ਼ਰੂਰੀ ਹੈ, ਤਾਂ ਜੋ ਇਹ ਸਰਵਾਈਵ ਕਰ ਸਕਣ।
ਡਾਕਟਰ ਸਾਹਿਬ, ਕਈ ਜਣੇ ਡਰਦੇ ਆ ਕਿ ਖੂਨ ਦੇ ਨਾਲ ਕਮਜ਼ੋਰੀ ਆ ਜਾਂਦੀ ਹੈ ਜਾਂ ਖੂਨ ਘਟ ਜਾਂਦਾ ਵਾ, ਤੇ ਉਹਨਾਂ ਨੂੰ ਲੋਕਾਂ ਨੂੰ ਜਾਂ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਜਿੱਥੋਂ ਤੱਕ ਖੂਨ ਦਾਨ ਦਾ ਸੰਬੰਧ ਹੈ, ਅਸੀਂ ਜਿੰਨਾ ਵੀ ਖੂਨ ਇਕੱਠਾ ਕਰਨੇ ਜਾਂ ਖੂਨਦਾਨ ਜੇ ਕੋਈ ਕਰਦਾ ਤੇ ਉਸ ਦਾ 24 ਤੋਂ 36 ਘੰਟੇ ਦੇ ਵਿੱਚ ਉਹਦੇ ਸਰੀਰ ਦੇ ਵਿੱਚ ਜਿਹੜਾ ਖੂਨ ਦਾ ਪਾਰਟ ਹੈ, ਉਹ ਪੂਰਾ ਹੋ ਜਾਂਦਾ, ਕਿਉਂਕਿ ਖੂਨ ਦੀ ਇੱਕ ਬੋਤਲ ਜਿਹੜੀ ਹੁੰਦੀ ਹੈ, ਉਹਦੇ ਵਿੱਚ 80%, 70 ਤੋਂ 80% ਦੇ ਕਰੀਬ ਪਾਣੀ ਹੁੰਦਾ, ਬਾਕੀ ਸੈੱਲ ਹੁੰਦੇ ਨੇ। ਖੂਨ ਦਾ ਜਿਹੜਾ ਲਿਕੁਇਡ ਪਾਰਟ ਹੈ, ਉਹ ਪੂਰਾ ਹੋ ਜਾਂਦਾ। ਇਹਦੇ ਜਿਹੜੇ ਸੈੱਲ ਹੈ, ਕੋਈ 15 ਦਿਨ ਬਾਅਦ, ਕੋਈ 25 ਦਿਨ ਬਾਅਦ, ਕੋਈ 45 ਦਿਨ ਬਾਅਦ ਬਣਨੇ ਸ਼ੁਰੂ ਹੋ ਜਾਂਦੇ ਨੇ ਤੇ 3 ਮਹੀਨੇ ਦਾ ਇਹ ਪ੍ਰੋਸੀਜਰ ਹੈ, ਜਿਹਦੇ ਵਿੱਚ ਉਹ ਮੁੜ ਕੇ ਪੂਰੇ ਹੋ ਜਾਂਦੇ ਨੇ ਸੈੱਲ ਸਾਰੇ।
ਹੁਣ ਡਾਕਟਰ ਸਾਹਿਬ ਦੇਖੀਏ, ਜਿਹੜੇ ਪੇਸ਼ੈਂਟ ਆ, ਜਿੱਦਾਂ ਕਿ ਕਿਸੇ ਨੂੰ ਸ਼ੂਗਰ ਹੋਈ ਹੁੰਦੀ ਜਾਂ ਕੋਈ ਕੈਂਸਰ ਵਾਲਾ ਪੇਸ਼ੈਂਟ ਆ, ਕੋਈ ਐਰਾ ਵਗੈਰਾ, ਉਹ ਆਪਣਾ ਖੂਨਦਾਨ ਦੇ ਸਕਦੇ ਕਿ ਕਿਹੜੇ ਨਹੀਂ ਦੇ ਸਕਦੇ ਜਾਂ ਫਿਰ?
ਜਿੱਥੋਂ ਤੱਕ ਖੂਨਦਾਨ ਦਾ ਸੰਬੰਧ ਹੈ, ਉਹ ਕੈਂਸਰ ਦੇ ਮਰੀਜ਼, ਜਿਨ੍ਹਾਂ ਨੂੰ ਕੈਂਸਰ ਦੀ ਬਿਮਾਰੀ ਆ, ਉਹ ਬਿਲਕੁਲ ਖੂਨਦਾਨ ਨਹੀਂ ਕਰ ਸਕਦੇ। ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਘਟਦਾ, ਉਹ ਖੂਨਦਾਨ ਨਹੀਂ ਕਰ ਸਕਦੇ। ਜਿਨ੍ਹਾਂ ਨੂੰ ਸ਼ੂਗਰ ਹੈ, ਜੇ ਤੇ ਉਹ ਦਵਾਈ ਖਾ ਰਹੇ ਆ, ਉਹ ਕਰ ਸਕਦੇ। ਜੇ ਉਹਨਾਂ ਨੂੰ ਟੀਕੇ ਲੱਗਦੇ, ਇਨਸੂਲਿਨ ਦੇ ਟੀਕੇ ਲੱਗਦੇ ਨੇ, ਉਹ ਖੂਨਦਾਨ ਨਹੀਂ ਕਰ ਸਕਦੇ। ਜਾਂ ਉਹ ਲੋਕ ਜਿਨ੍ਹਾਂ ਨੂੰ ਕੋਈ ਕਰੋਨਿਕ ਬਿਮਾਰੀਆਂ ਨੇ ਕਿਸੇ ਵੀ ਤਰ੍ਹਾਂ ਦੀ ਹੈ, ਉਹ ਖੂਨਦਾਨ ਨਹੀਂ ਕਰ ਸਕਦੇ।
ਠੀਕ ਹੈ ਡਾਕਟਰ ਸਾਹਿਬ, ਦੇਖੀਏ ਕਿ ਪਹਿਲੇ ਨਾਲੋਂ ਯਾਰ ਕਿ 3-4 ਗੁਣਾ ਸੰਗਤ ਖੂਨਦਾਨ ਕਰਨ ਆਈ ਇੱਥੇ ਜੀ। ਕਿ ਇੰਨਾ ਸਹਿਯੋਗ ਮਿਲਿਆ ਵਾ ਕਿ ਭਾਈ ਸਾਹਿਬ ਭਾਈ ਹਰਮੀਤ ਸਿੰਘ ਬੱਬੂ ਨੂੰ ਕਿ ਆਪਣੇ ਜਿਹੜਾ ਵਾ ਛੇਵਾਂ ਦਾ ਵਿਸ਼ਾਲ ਖੂਨਦਾਨ ਕੈਂਪ ਲੱਗਾ, ਕੀ ਸੰਗਤਾਂ ਜਿਹਨਾਂ ਨੂੰ ਕਹੀ ਕਿ ਉਹ ਵੀ ਇੱਥੇ ਗੁਰਦੁਆਰਾ ਸਾਹਿਬ ਦੇ ਪ੍ਰੋਗਰਾਮ ਤੇ ਆਏ ਆ, ਉਹ ਵੀ ਦਾਨ ਕਰਨੇ ਆ, ਕਿ ਇੰਨਾ ਜਿਹੜਾ ਸਹਿਯੋਗ ਮਿਲਣ ਡਿਆ ਵਾ, ਜਿਹੜੀ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਸੰਗਤਾਂ ਦੇਖਦੀਆਂ ਪਈਆਂ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੇ?
ਹਾਲੇ ਵੀ ਜਿੱਥੋਂ ਤੱਕ ਖੂਨਦਾਨ ਦਾ ਸੰਬੰਧ ਹੈ, ਉਹ ਲੋਕਾਂ ਵਿੱਚ ਜਾਗਰਤੀ ਹੌਲੀ ਹੌਲੀ ਆ ਰਹੀ ਹੈ। ਉਹ ਖੂਨ ਦਾਨ ਵੱਡੇ ਪੱਧਰ ਤੇ ਕਰਨਾ ਸ਼ੁਰੂ ਕਰ ਦਿੱਤਾ ਵਾ, ਪਰ ਫੇਰ ਵੀ ਹਾਲੇ ਜਿੰਨੀ ਸਾਨੂੰ ਜ਼ਰੂਰਤ ਹੈ, ਹਿੰਦੁਸਤਾਨ ਦੇ ਵਿੱਚ ਤਕਰੀਬਨ ਹਰ ਸਾਲ 4.5 ਕਰੋੜ ਦੇ ਕਰੀਬ ਖੂਨਦਾਨੀਆਂ ਦੀ ਜ਼ਰੂਰਤ ਹੁੰਦੀ ਵੀ ਖੂਨਦਾਨ ਕਰਨ, ਪਰ ਅਣਗਿਆਨਤਾ ਦੇ ਕਾਰਨ ਜਾਂ ਪਤਾ ਨਹੀਂ ਕਿਸ ਕਾਰਨ ਹਾਲੇ ਵੀ 2.5 ਕਰੋੜ ਦੇ ਕਰੀਬ ਲੋਕੀ ਖੂਨਦਾਨ ਕਰਨ ਵਾਸਤੇ ਵਧੇ ਆ। ਆਸ ਹੈ ਕਿ ਹੋਰ 2-3 ਸਾਲ ਤੱਕ ਇਹ ਜਿਹੜੀ ਗਿਣਤੀ ਹੈ 4 ਕਰੋੜ ਤੱਕ ਪਹੁੰਚ ਜਾਏ, ਕਿਉਂਕਿ ਲੋਕਾਂ ਵਿੱਚ ਜਾਗਰਤੀ ਆ ਰਹੀ ਹੈ ਇਸ ਪ੍ਰਤੀ ਕਿ ਖੂਨ ਦਾ ਕੋਈ ਬਦਲ ਨਹੀਂ ਹੈ। ਖੂਨ ਕਿਸੇ ਫੈਕਟਰੀ ਵਿੱਚ ਨਹੀਂ ਬਣਦਾ, ਕਿਸੇ ਕਾਰਖਾਨੇ ਵਿੱਚ ਨਹੀਂ ਬਣਦਾ। ਇਹ ਸਿਰਫ ਪ੍ਰਮਾਤਮਾ ਦੀ ਸਾਜੀ ਹੋਈ, ਗੁਰੂ ਮਹਾਰਾਜ ਦੀ ਸਾਜੀ ਹੋਈ ਜਿਹੜੀ ਸਾਡੀ ਦੇਹ ਹੈ, ਪਵਿੱਤਰ ਦੇਹ ਹੈ, ਇਹਦੇ ਵਿੱਚ ਹੀ ਬਣਦਾ ਤੇ ਇਸ ਦੇਹ ਨੂੰ ਹੀ ਲੱਗਦਾ।
ਤੇ ਸਰ, ਕਿੰਨੀ ਸਾਲ ਤੋਂ ਡਾਕਟਰ ਸਾਹਿਬ ਉਮਰ ਦੇ ਲੋਕ ਬੱਚੇ ਦੇ ਸਕਦੇ ਜਾਂ ਸਿਆਣੇ ਦੇ ਸਕਦੇ, ਕਿੰਨੀ ਉਮਰ ਤੱਕ?
18 ਤੋਂ ਲੈ ਕੇ 65 ਸਾਲ ਤੱਕ ਦਾ ਕੋਈ ਵੀ ਤੰਦਰੁਸਤ ਇਨਸਾਨ ਖੂਨਦਾਨ ਕਰ ਸਕਦਾ, ਜਿਸ ਦਾ ਬੋਡੀ weight 45 ਤੋਂ ਲੈ 50 ਕਿਲੋ ਤੋਂ ਵੱਧ ਹੋਵੇ।
ਦੇਖੀਏ ਸਰ, ਕੋਈ 66 ਸਾਲ ਦੇ ਵੀ ਬਜ਼ੁਰਗ ਆਏ ਲੋਕ ਦੇਣ ਡੇ ਖੂਨ, ਤੇ ਇੰਨੇ ਦੇ ਹੈਲਦੀ ਜਿਹੜੇ ਸੀ।
ਜਿਹੜੀ ਉਮਰ ਹੈ ਉਹ 65 ਸਾਲ ਤੱਕ ਹੈ। 65 ਸਾਲ ਤੱਕ ਕੋਈ ਵੀ ਤੰਦਰੁਸਤ ਇਨਸਾਨ ਖੂਨਦਾਨ ਕਰ ਸਕਦਾ।
ਠੀਕ ਹੈ।